ਸਰਕਾਰ ਨੇ ਲਗਭਗ ਸੋਲਾਂ ਸੌ ਏਕੜ ਪੰਚਾਇਤੀ ਜ਼ਮੀਨਾਂ ਤੋਂ ਕਬਜ਼ੇ ਹਟਾ ਕੇ ਤਰਤਾਲੀ ਕਰੋੜ ਦੀ ਆਮਦਨ ਵਧਾਈ। ਇਸ ਗੱਲ ਦਾ ਪ੍ਰਗਟਾਵਾ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਤ੍ਰਿਪਤ ਰਾਜਿੰਦਰ ਬਾਜਵਾ ਨੇ ਹਲਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦੇ ਨਿਵਾਸ ਸਥਾਨ ਜੀਰਾ ਵਿਖੇ ਕੀਤਾ। ਉਹਨਾਂ ਕਿਹਾ ਕਿ ਕਿਸੇ ਵੀ ਪੱਖਪਾਤ ਨੂੰ ਛੱਡ ਕੇ ਪਿੰਡਾਂ ਦਾ ਵਿਕਾਸ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨਾਲ ਸਾਬਕਾ ਮੰਤਰੀ ਇੰਦਰਜੀਤ ਸਿੰਘ ਜੀਰਾ ਤੇ ਹਲਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਤੇ ਉਹਨਾਂ ਦੇ ਨਾਲ ਭਾਰੀ ਗਿਣਤੀ ਵਿੱਚ ਸਮਰਥਕ ਮੌਜੂਦ ਸੀ ਤੇ ਸਮਰਥਕਾਂ ਨੇ ਕੁਲਬੀਰ ਸਿੰਘ ਜੀਰਾ ਨੂੰ ਪਾਰਟੀ ਵਿੱਚ ਬਹਾਲ ਕਰਨ ਤੇ ਸਰਕਾਰ ਦਾ ਧੰਨਵਾਦ ਕੀਤਾ।
ਤਾਂ ਪੰਚਾਇਤਾਂ ਨੂੰ ਹੁਣ ਤੱਕ ਕੋਈ ਗ੍ਰਾਂਟ ਮ- ਜ- ਜਿਹੜੀਆਂ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਸਭ ਤੋਂ ਪਹਿਲਾਂ ਤਾਂ ਬੜੇ ਪੰਜਾਬ ਲੈਵਲ ਦਾ ਇਹ ਸਵਾਲ ਹੈ, ਜੀਰੇ ਦੀ ਨਹੀਂ ਇਹ ਗੱਲ ਹੈ ਕਿ ਜਿਹੜੇ ਨਵੇਂ ਪੰਚਾਇਤਾਂ ਨੂੰ ਰਿਕਾਰਡ ਨਹੀਂ ਮਿਲ ਰਿਹਾ, ਉਹ ਕੀ ਪਰੇਸ਼ਾਨੀ ਹੈ ਜਾਂ ਮਤਲਬ ਪ੍ਰਸ਼ਾਸਨ ਨੂੰ ਹਜੇ ਡੰਡੇ ਦੀ ਲੋੜ ਲੱਗਦੀ ਹੈ?
ਐਸਪੀ ਸਾਹਿਬ ਨੂੰ ਦਿਓ।
ਦੇਖੋ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਵੀ ਰਿਕਾਰਡ ਨਹੀਂ ਮਿਲਦਾ। ਰਿਕਾਰਡ ਨਵੇਂ ਸਰਪੰਚਾਂ ਨੂੰ ਦੇਣਾ ਹੀ ਪੈਣਾ ਹੈ। ਜੇ ਕੋਈ ਪੁਰਾਣਾ ਪੁਰਾਣਾ ਮੇਰੀ ਸੁਣ ਲਓ ਗੱਲ, ਜੇ ਪੁਰਾਣਾ ਕੋਈ ਨਾ ਦਊਗਾ ਤੇ ਰਿਕਾਰਡ ਹੁੰਦਾ ਕੀ ਹੈ?
ਸਰ, ਇੱਕ ਜੀ।
ਰਜਿਸਟਰ ਹੀ ਆ। ਆਪਣੀ ਕਾਰਵਾਈ ਲਾ ਕੇ ਸਰਪੰਚ ਆਪਣਾ ਕੰਮ ਸ਼ੁਰੂ ਕਰ ਸਕਦਾ। ਜਿਹੜਾ ਸਰਪੰਚ ਪਿਛਲਾ ਨਹੀਂ ਦਊਗਾ, ਉਹਦੇ ਖਿਲਾਫ ਫਿਰ ਕਾਰਵਾਈ, ਇਨਕੁਆਇਰੀ ਜਿਹੜੀ ਹੈ, ਉਹ ਅਸੀਂ ਸਾਰੇ ਕਰਾਂਗੇ।
ਸਰ, ਇੱਕ ਪੁਰਾਣੀ ਰਵਾਇਤ ਹੈ ਕਿ ਸਰਬਸੰਮਤੀ ਵਾਲੀਆਂ ਪੰਚਾਇਤਾਂ ਨੂੰ ਜਿਹੜੇ ਗੱਫੇ ਮਿਲਣੇ ਨੇ, ਤਾਂ ਸਾਡੇ ਜੀਰੇ ਦੇ ਵਿੱਚ ਬਹੁਤ ਸਰਬਸੰਮਤੀਆਂ ਹੋਈਆਂ ਨੇ, ਤੇ ਕਦੋਂ ਕੁ ਤੱਕ ਜਿਹੜੇ ਉਹ ਗੱਫੇ ਜਾਰੀ ਹੋ ਜਾਣ?
ਅਸੀਂ ਦੋ ਦੋ ਲੱਖ ਰੁਪਈਆ ਦਾ ਦੇਣਾ ਵਾ। ਬਾਕੀ ਕੈਪਟਨ ਅਮਰਿੰਦਰ ਸਿੰਘ ਹੋਰੀ ਸਾਰੇ ਪੰਜਾਬ ਦੇ ਵਿਕਾਸ ਵਾਸਤੇ ਪੈਸੇ ਦੇ ਰਹੇ ਨੇ ਐਮਐਲਏ ਸਾਹਿਬਾਨ ਨੂੰ। ਜਿਹੜੀ ਪਾਪੂਲੇਸ਼ਨ ਆ, ਦਿਹਾਤੀ ਪਾਪੂਲੇਸ਼ਨ ਤੇ ਸ਼ਹਿਰੀ ਪਾਪੂਲੇਸ਼ਨ ਦੀ ਰੇਸ਼ੋ ਕੱਢ ਕੇ ਬਣਦਾ ਹਿੱਸਾ, ਕਿਸੇ ਨੂੰ ਸੱਤ ਕਰੋੜ ਆ ਰਿਹਾ, ਕਿਸੇ ਨੂੰ ਸਾਢੇ ਛੇ ਕਰੋੜ ਆ ਰਿਹਾ, ਕਿਸੇ ਨੂੰ ਸਵਾ ਪੰਜ ਕਰੋੜ ਆ ਰਿਹਾ, ਸਾਰਿਆਂ ਨੂੰ ਮਿਲ ਰਿਹਾ। ਜੀਰਾ ਸਾਹਿਬ ਨੇ ਮੇਰਾ ਖਿਆਲ ਅ, ਮਿਲਿਆ ਮਿਲਿਆ ਹੋਣਾ, ਸੋ ਸਾਰਿਆਂ ਨੂੰ ਮਿਲ ਰਿਹਾ ਹੌਲੀ ਹੌਲੀ। ਦੇਖੋ, ਮੈਂ ਇਸ ਮੇਰੇ ਏਡੀਸੀ ਡੀ ਬੈਠੇ ਨੇ, ਮੇਰੇ ਹੋਰ ਵੀ ਬੀਡੀਓ ਸਾਹਿਬ ਵੀ ਇੱਥੇ ਬੈਠੇ ਹੋਣਗੇ। ਮੈਂ ਇਸ ਖਿਆਲ ਦਾ ਵੀ ਪੰਚਾਇਤਾਂ ਦੇ ਪੈ ਲਈ ਪੈਸੇ ਦੀ ਸੋ ਲੋੜ ਘੱਟ ਆ, ਅਕਲ ਦੀ ਲੋੜ ਜ਼ਿਆਦਾ ਵਾ। ਤੇ ਜਿਹੜੇ ਸਾਡੇ ਸੈਕਟਰੀ ਨੇ, ਜਿਹੜੇ ਸਾਡੇ ਬੀਡੀਓ ਨੇ ਤੇ ਜਿਹੜਾ ਸਾਡਾ ਮਨਰੇਗਾ ਸਟਾਫ ਹੈ, ਜੇ ਉਹ ਹਿੰਮਤ ਕਰੇ ਤਾਂ ਸਰਕਾਰ ਦੇ ਪੈਸੇ ਦੀ ਲੋੜ ਨਹੀਂ। ਮਨਰੇਗਾ 'ਚ ਭਾਵੇਂ ਦੋ ਕਰੋੜ ਰੁਪਈਆ ਕੋਈ ਆਪਣੇ ਪਿੰਡ ਚ ਲਾ ਲੇ, ਪਰ ਉਹਦੀ ਥੋੜ੍ਹੀ ਜਿਹੀ ਸੋਝੀ ਹੋਣੀ ਚਾਹੀਦੀ ਹੈ।
ਉਸ ਪਾਸੇ ਅਸੀਂ ਲੱਗੇ ਹੋਏ ਹਾਂ। ਪਿਛਲੇ ਸਾਲ ਅਸੀਂ ਕੋਈ ਸਾਢੇ ਸੱਤ ਸੌ ਕਰੋੜ ਰੁਪਈਆ ਮਨਰੇਗਾ ਦਾ ਖਰਚਿਆ ਵਾ। ਅਗਲੇ ਸਾਲ ਜੇ ਰੱਬ ਨੇ ਸੁੱਖ ਚਾਹਿਆ ਤਾਂ ਅਸੀਂ ਢਾਈ ਤਿੰਨ ਹਜ਼ਾਰ ਕਰੋੜ ਤੱਕ ਇਹ ਲੈ ਜਾਵਾਂਗੇ। ਪਰ ਲੋਕਾਂ ਦੀ ਕੋਆਪਰੇਸ਼ਨ, ਮੇਰੇ ਸਟਾਫ ਦੀ ਕੋਆਪਰੇਸ਼ਨ, ਸਰਪੰਚ ਦੀ ਸਿਆਣਪ ਨਾਲ ਮਨਰੇਗਾ 'ਚ ਕੋਈ ਚੀਜ਼ ਵੀ ਇਹ ਬਣਾ ਸਕਦੇ ਨੇ ਬਿਨਾਂ ਕਿਸੇ ਜਾਂਚ ਤੋਂ।
ਸਰ, ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਰਵਾਇਤੀ ਤੌਰ 'ਤੇ ਗਲੀਆਂ ਨਾਲੀਆਂ ਦੇ ਵਿਕਾਸ ਲਈ ਹੁਣ ਤੱਕ ਗ੍ਰਾਂਟਾਂ ਮਿਲਦੀਆਂ ਨੇ, ਕੀ ਇਹ ਗਲੀਆਂ ਨਾਲੀਆਂ ਸੀਵਰੇਜ ਦੇ ਵਿੱਚ ਕਨਵਰਟ ਨਹੀਂ ਹੋ ਸਕਦੀਆਂ ਜਾਂ?
ਬਿਲਕੁਲ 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 ਹੋ ਜਾਣੀਆਂ ਚਾਹੀਦੀਆਂ ਨੇ, ਪਰ ਇਹ ਵੀ ਸਰਪੰਚ ਜਿਹੜਾ ਅੱਗੇ ਲੱਗਾ ਮੁਖੀ ਬਣਿਆ, ਇਹ ਉਹਦੀ ਸੋਚ ਨੇ ਕੰਮ ਕਰਨਾ, ਉਹਦੀ ਪ੍ਰਾਇਓਰਿਟੀ ਕੀ ਹੈ, ਉਹਨੇ ਉਹਦੇ ਮਨ 'ਚ ਕੀ ਹੈਗਾ, ਉਹਦੇ ਸਾਹਮਣੇ ਮਾਡਲ ਕੀ ਹੈ। ਉਹਨੇ ਸੀਵਰ ਪਾਉਣਾ, ਸੀਵਰ ਗਲਤ ਪਿਆ ਜਿਹੜਾ ਵਾ ਬੜਾ ਮਾੜਾ ਹੁੰਦਾ ਵਾ, ਸੀਵਰ ਦਾ ਲੈਵਲ ਗਲਤ ਪੈ ਗਿਆ ਤੇ ਬੜਾ ਮਾੜਾ ਹੁੰਦਾ ਵਾ। ਸੋ ਇਸ ਕਰ ਸੀਵਰ ਪਾਉਣ ਲਈ ਵੀ ਥੋੜ੍ਹੀ ਜਿਹੀ ਬਾਬਾ ਸੀਚੇਵਾਲ ਸਾਹਿਬ ਜੀ ਆਪਣੇ ਪਿੰਡ ਉਹਨਾਂ ਦਾ ਸੀਵਰ ਪਾਇਆ ਵਾ, ਜੇ ਚੰਗੇ ਲੋਕ ਉੱਥੇ ਜਾ ਕੇ ਦੇਖ ਲੈਣ।
ਵੇਖਿਆ ਜੀ, ਸਾਡੀ ਟੀਮ ਗਈ ਸੀ।
ਇੱਕ ਨਕੋਦਰ 'ਚ ਹਰੀਪੁਰ ਪਿੰਡ ਆ, ਉਹ ਵੀ ਦੇਖ ਕੇ ਆਉਣ। ਫਿਰ ਉਹ ਮਾਡਲ ਜਿਹੜਾ ਵਾ ਉਹ ਹੌਲੀ ਹੌਲੀ ਸ਼ੁਰੂ ਕਰਨ। ਮਨਰੇਗਾ 'ਚ ਤੁਸੀਂ ਸੀਵਰ ਵੀ ਪਾ ਸਕਦੇ ਹੋ, ਮਨਰੇਗਾ 'ਚ ਤੁਸੀਂ ਛੱਪੜ ਵੀ ਠੀਕ ਕਰ ਸਕਦੇ ਹੋ, ਮਨਰੇਗਾ 'ਚ ਤੁਸੀਂ ਪਾਰਕ ਵੀ ਬਣਾ ਸਕਦੇ ਹੋ, ਮਨਰੇਗਾ 'ਚ ਤੁਸੀਂ ਜਿੰਮ ਵੀ ਬਣਾ ਸਕਦੇ ਹੋ, ਮਨਰੇਗਾ 'ਚ ਤੁਸੀਂ ਗਲੀਆਂ ਨਾਲੀਆਂ ਬਣਾ ਸਕਦੇ ਹੋ, ਮਨਰੇਗਾ 'ਚ ਤੁਸੀਂ ਸੜਕ ਵੀ ਬਣਾ ਸਕਦੇ ਹੋ, ਪਰ ਹਿੰਮਤ ਨਹੀਂ ਕਰਦੇ। ਲੋਕਾਂ ਨੂੰ ਸੋਝੀ ਨਹੀਂ ਸੀ ਜਿਹੜੀ ਹੌਲੀ ਹੌਲੀ ਹੁਣ ਆ ਰਹੀ ਆ। ਤੇ ਜਿਹੜਾ ਬੀਡੀਓ ਮਨਰੇਗਾ ਦੀ ਲੇਬਰ ਨਹੀਂ ਵਰਤੂਗਾ, ਉਹਦੇ ਖਿਲਾਫ ਐਕਸ਼ਨ ਲਿਆ ਜਾਊ।
ਸਰ, ਤੁਸੀਂ ਛੱਪੜਾਂ ਦੀ ਗੱਲ ਕੀਤੀ ਜਾਂ ਪੰਚਾਇਤੀ ਜ਼ਮੀਨਾਂ ਦੀ ਗੱਲ ਕੀਤੀ, ਬਹੁਤਾਤ ਛੱਪੜ ਤੇ ਪੰਚਾਇਤੀ ਜ਼ਮੀਨਾਂ 'ਤੇ ਜਿਹੜੇ ਨਜਾਇਜ਼ ਕਬਜ਼ੇ ਬਹੁਤ ਹੋਏ ਨੇ।
ਦੇਖੋ, ਨਜਾਇਜ਼ ਕਬਜ਼ੇ ਅਸੀਂ ਐਤਕਾਂ ਕੋਈ ਸੋਲਾਂ ਸਤਾਰਾਂ ਸੌ ਏਕੜ ਦੇ ਛਡਾਏ ਆ। ਅੱਗੇ ਨਾਲੋਂ ਬਤਾਲੀ ਤਰਤਾਲੀ ਕਰੋੜ ਰੁਪਈਆ ਅਸੀਂ ਆਮਦਨੀ ਵਧਾਈ ਆ ਤੇ ਨਜਾਇਜ਼ ਕਬਜ਼ੇ ਹੌਲੀ ਹੌਲੀ ਛਡਾ ਰਿਹਾ। ਕੋਈ ਕਾਨੂੰਨੀ ਪ੍ਰਕਿਰਿਆ ਹੁੰਦੀ ਆ, ਕਾਨੂੰਨ ਤੇ ਨਹੀਂ ਕਰਨਾ ਪੈਂਦਾ, ਕੇਸ ਚੱਲਦਾ ਵਾ, ਕੇਸ ਦੇ ਚੱਲਦੇ ਸਮਾਂ ਲੱਗਦਾ। ਪਰ ਇਹ ਸਰਕਾਰ ਇਸ ਗੱਲੋਂ ਬੜੀ ਸੀਰੀਅਸ ਆ ਵੀ ਕਿਸੇ ਪੰਚਾਇਤ ਦੀ ਜ਼ਮੀਨ 'ਤੇ ਕਿਸੇ ਦਾ ਕਬਜ਼ਾ ਨਹੀਂ ਹੋਣ ਦੇਣਾ। ਜਿਹੜਾ ਛੱਪੜ ਨੰਬਰੀ ਹੈ, ਉਹ ਛੱਪੜ ਵੀ ਅਸੀਂ ਛਡਾਉਣੇ ਨੇ, ਛੱਪੜ ਨੂੰ ਸੀਵਰ ਦੇ ਕੰਮ ਲਈ ਵਰਤਣਾ।
ਸਰ, ਹੋਰ ਕੋਈ ਤੁਹਾਡੇ ਵੱਲੋਂ ਸਰਕਾਰ ਦੀਆਂ ਯੋਜਨਾਵਾਂ?
ਸਾਡੇ ਵੱਲੋਂ ਉਹੀ ਸੁੰਦਰ ਗ੍ਰਾਮ ਸਕੀਮ ਜਿਹੜੀ ਹੈਗੀ ਆ, ਜਿਹੜਾ ਅਸੀਂ ਸਮਾਰਟ ਵਿਲੇਜ ਕਹਿ ਲਓ ਜਾਂ ਸਮਾਰਟ ਟਾਊਨ ਵਾਲੀ ਗੱਲ ਆ, ਸਮਾਰਟ ਵਿਲੇਜ ਜਿਹੜਾ ਕਰਾਉਣਾ ਚਾਹੁੰਦੇ ਆ, ਜਿਹ 'ਚ ਸਾਰਾ ਕੁਝ ਸੀਵਰ ਆ ਜਾਂਦਾ ਜਾਂ ਕਮਿਊਨਿਟੀ ਹਾਲ ਆ ਜਾਂਦਾ, ਸ਼ਮਸ਼ਾਨ ਘਾਟ ਆ ਜਾਂਦੇ ਨੇ, ਇਹ ਸਾਰਾ ਕੁਝ ਅਸੀਂ ਉਹਦੇ 'ਚ ਸ਼ੁਰੂ ਕਰਨਾ ਚਾਹੁੰਦੇ ਹਾਂ। ਅਤੇ ਆਸ ਆ ਵੀ ਆਪਣੇ ਜਿਹੜੇ ਰਹਿੰਦੇ ਤਿੰਨ ਸਾਲ ਨੇ ਉਹਦੇ 'ਚ ਅਸੀਂ ਹਰ ਪਿੰਡ ਵਿੱਚ ਇਹੋ ਜਿਹੀ ਚੰਗੀ ਕਾਰਵਾਈ ਜਿਹੜੀ ਸ਼ੁਰੂ ਕਰ ਦਿਆਂਗੇ ਅਤੇ ਸਿਰੇ ਵੀ ਚਾੜ੍ਹ ਦਿਆਂਗੇ।
ਸਰ, ਦੋ ਹਜ਼ਾਰ ਉੱਨੀ ਦੇ ਇਲੈਕਸ਼ਨਾਂ ਦੀ ਕੋਈ ਰਣਨੀਤੀ?
ਦੋ ਹਜ਼ਾਰ ਉੱਨੀ ਦੀ ਇਲੈਕਸ਼ਨਾਂ ਲੜਾਂਗੇ, ਜਿੱਤਾਂਗੇ ਸ਼ਾਨੋ ਸ਼ੌਕਤ ਨਾਲ। ਰਣਨੀਤੀ ਜਿਹੜੀ ਆ ਉਹ ਉਹ ਹਾਈ ਕਮਾਂਡ ਨੇ ਚੁਣਨੀ ਆ, ਕੈਂਡੀਡੇਟ ਕਿਹੜਾ ਹੋਣਾ ਹਾਈ ਕਮਾਂਡ ਨੇ ਕਰਨਾ। ਅਸੀਂ ਤੇ ਆਪ ਆਪਣੇ ਹਲਕੇ 'ਚ, ਇੱਥੇ ਜੀਰਾ ਸਾਹਿਬ ਕਰਨਗੇ, ਜਿੱਥੇ ਮੈਂ ਆ ਮੈਂ ਉੱਥੇ ਲੜਾਂਗਾ। ਆਪ ਆਪਣੇ ਹਲਕੇ ਦੀ ਅਸਾਂ ਆਪਣੀ ਲੜਾਈ ਲੜਨੀ ਆ। ਹਾਈ ਕਮਾਂਡ ਰਣਨੀਤੀ ਉਹਨਾਂ ਬਣਾਉਣੀ ਆ, ਕੈਂਡੀਡੇਟ ਉਹਨਾਂ ਦੇਣੇ ਨੇ, ਉਹਨਾਂ ਦਾ ਕੰਮ।
ਸਰ, ਅ, ਜੀਰਾ ਜਿਹੜਾ ਪਰਿਵਾਰ ਹੈ ਉਹ ਪੰਥਕ ਪਰਿਵਾਰ ਹੈ ਤੇ ਖਡੂਰ ਸਾਹਿਬ ਹਲਕੇ ਤੇ ਇਹਨਾਂ ਦੀ ਬਹੁਤ ਵੱਡੀ ਕਮਾਂਡ ਹੈ। ਕੀ ਕੋਈ ਅਜਿਹੀ
ਮੇਰੇ ਕੋਲ ਮੇਰੇ ਕੋਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕੈਂਡੀਡੇਟ ਦੇਣ ਦਾ ਰਾਈਟ ਮੇਰੇ ਕੋਲ ਕੋਈ ਨਹੀਂ। ਕੈਂਡੀਡੇਟ ਜਿਹੜਾ ਦੇਣਾ ਉਹ ਰਾਹੁਲ ਜੀ ਨੇ ਦੇਣਾ, ਕੈਪਟਨ ਅਮਰਿੰਦਰ ਸਿੰਘ ਜੀ ਨੇ ਦੇਣਾ, ਉਹ ਸੁਨੀਲ ਜਾਖੜ ਜੀ ਦਾ ਰਾਈਟ ਆ, ਉਹ ਫੈਸਲਾ ਕਰਨਗੇ।
ਤੁਸੀਂ ਆਪਣੇ ਵੱਲੋਂ ਵੈਸੇ ਇਹਨਾਂ ਦੀ ਸਿਫਾਰਿਸ਼ ਤਾਂ ਕਰ ਸਕਦੇ ਹੋ ਵਪਾਰ ਵਿੱਚ?
ਜੇ ਮੇਰੀ ਕੋਈ ਡਿਊਟੀ ਲੱਗੀ ਵੀ ਤੁਸੀਂ ਕਿਸੇ ਹਲਕੇ ਦਾ ਅਸੈਸਮੈਂਟ ਦੇ, ਫਿਰ ਮੈਂ ਗੱਲ ਕਰ ਸਕਦਾ, ਉਸ ਤਰ੍ਹਾਂ ਨਹੀਂ।
ਬਹੁਤ ਬਹੁਤ ਧੰਨਵਾਦ।
Thank you.